ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਸਾਡਾ ਐਮਪੀ ਜਿੰਦਾਬਾਦ! ਸਾਡਾ ਐਮਪੀ ਜਿੰਦਾਬਾਦ! ਸਾਡਾ ਐਮਪੀ ਜਿੰਦਾਬਾਦ!
ਪੰਜਾਬ ਸਰਕਾਰ
ਮੁਰਦਾਬਾਦ! ਸਾਡਾ ਐਮਪੀ।
ਠੀਕ ਹੈ, ਆ ਜਾ।
ਤੁਹਾਡਾ ਨੁਕਸਾਨ ਨਹੀਂ ਹੋਣ।
ਉਹ ਲਿਖਣਗੇ ਜੀ, ਸਾਨੂੰ ਪਤਾ ਹੈ।
ਪਹਿਲਾਂ ਮੇਰੀ ਗੱਲ ਸੁਣੋ, ਹੁਣ ਸਾਰੇ ਬੰਦੇ ਜਦੋਂ ਅਭੀ ਆਪਾਂ ਮੈਮੋਰੰਡਮ ਦਿੰਨੇ ਆ, ਉਹ ਸਾਰੇ, ਮੇਰੀ ਗੱਲ ਸਾਹਮਣੇ ਉਹ ਗੇਟ ਕੋਲੇ, ਮੇਰੀ ਗੱਲ ਸੁਣ ਲਓ, ਅਸੀਂ ਹਰ ਰੋਜ਼ ਅੱਜ ਦੇ ਨਹੀਂ, ਉਹ ਗੇਟ ਦੇ ਕੋਲ ਸਾਰੇ ਬੰਦੇ ਜਾਂਦੇ ਨੇ।
ਜਾਂ ਤਾਂ ਬਾਹਰ ਆ ਕੇ ਲੈ ਲੈਂਦਾ।
ਤੁਸੀਂ ਸਾਡੇ ਨਾਲ ਨਾ ਇਹ ਗੱਲ ਕਰੋ।
ਸਾਰੇ ਮੇਰਾ ਵੀਰੇ
ਸਾਡੇ ਨਾਲ ਨਾ ਤੁਸੀਂ ਕਰੋ, ਸਾਡੇ ਨਾਲ ਕਿਉਂ ਧੱਕਾ ਕਰਦੇ ਹੋ?
ਕਿਸੇ ਨਾਲ ਨਹੀਂ ਲੈ ਜਾ ਭਾਈਓ, ਸਾਡੇ ਸੀ ਕਿ ਧੱਕਾ ਕਰਨੇ।
ਦੇਖੋ ਸਾਰੇ
ਉਰੇ ਮੰਗਾ ਲੈਣੇ, ਜੇ ਤੁਸੀਂ ਸਾਰੇ ਸਾਹਮਣੇ ਦੇਣਾ, ਉਰੇ ਕਿੱਥੇ?
ਉਰੇ ਮੰਗਾ ਲਓ।
ਉਰੇ ਬੁਲਾ ਲੈਣੇ।
ਉਰੇ ਮਾਰੋ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ।
ਦੇਖੋ, ਤੁਹਾਨੂੰ ਬੇਨਤੀ ਹੈ, ਇੱਕ ਮਿੰਟ ਯਾਰ, ਇੱਕ ਮਿੰਟ, ਬੰਦ ਕਰੋ, ਬੰਦ ਕਰੋ, ਬੰਦ ਕਰੋ ਯਾਰ।
ਚਾਹੇ ਦੇ ਦੋ ਜੀ।
ਉਹ ਬਾਈ, ਮੈਂ ਲਾਈਵ ਚਲਾਇਆ।
ਨਹੀਂ, ਡੀਸੀ ਵੀ ਜਾਓ।
ਇੱਥੇ ਜਾਣਗੇ ਜੇ ਡੀਸੀ ਸਾਹਿਬ।
ਆਪਾਂ ਜੇ ਡੀਸੀ ਨੂੰ ਦੇਣਾ ਤਾਂ ਸੱਤ ਬੰਦੇ ਆ ਜਾਓ, ਜੇ ਸਾਰਿਆਂ ਦੇ ਸਾਹਮਣੇ ਦੇਣਾ, ਅਸੀਂ ਡਿਊਟੀ ਮੈਜਿਸਟ੍ਰੇਟ
ਮੈਂ ਤਾਂ ਇਹ ਬੇਨਤੀ ਕਰਦਾ ਵੀ ਦੇਖੋ, ਮੈਮੋਰੰਡਮ ਆਪਾਂ ਪਹਿਲਾਂ ਤੋਂ ਦਿੰਦੇ ਆਉਂਦੇ ਆ। ਸੁਣੋ, ਸਾਰੀਆਂ ਪਾਰਟੀਆਂ ਦਿੰਦੀਆਂ ਨੇ, ਪਹਿਲਾਂ ਸੁਣ ਤਾਂ ਲਓ, ਸਾਰੀਆਂ ਪਾਰਟੀਆਂ ਦਿੰਦੀਆਂ ਨੇ, ਸਾਰੀਆਂ ਗੇਟ ਕੋਲੇ ਬੈਠ ਹੁਣ ਸਾਨੂੰ ਸਾਰੇ ਇੰਨੇ
ਨਹੀਂ ਜਾਂਦੇ।
ਸਾਰੇ ਜਾਂਦੇ, ਪਹਿਲਾਂ ਜਾਂਦੇ ਨੇ ਪਹਿਲਾਂ ਜੀ।
ਪਹਿਲਾਂ ਵੀਰ ਜੀ, ਪਹਿਲਾਂ ਪਤਾ ਕੀ ਹੈ ਕਹਿੰਦੇ ਜੀ, ਗੱਲ ਪਤਾ ਕੀ ਹੈ?
ਹੁਣ ਜਾ ਕੇ ਆਏ। ਆ ਪਰਸੋਂ ਜਾ ਕੇ ਆਏ।
ਜਦੋਂ ਸਾਨੂੰ ਨਹੀਂ ਯਾਰ, ਪਰਸੋਂ ਕਿਹੜੀ ਪਾਰਟੀ ਹੈ?
ਪਰਸੋਂ ਜਾ ਕੇ ਦੋ
ਉਹਦਾ ਬੰਦੀ ਅੱਠ ਸੀ ਫਿਰ। ਨਹੀਂ ਨਹੀਂ, ਇੱਕ ਮਿੰਟ, ਤੁਸੀਂ ਫਿਰ ਬੰਦੀ ਅੱਠ ਸੀ ਦੱਸੋ। ਐ ਨਹੀਂ, ਅਸੀਂ ਤੁਹਾਡੇ ਨਾਲ ਪਤਾ ਕੀ ਹੈ, ਅਸੀਂ ਤੁਸੀਂ ਅੱਠ ਸੀ ਗਏ ਨਾ।
ਨਹੀਂ, ਅੱਠ ਦਾ ਕਰੋ, 12।
ਪਤਾ ਕੀ ਹੈ ਜੀ?
ਮੇਰੀ ਗੱਲ ਸੁਣੋ, ਪੰਜ ਪਤਾ ਗੱਲ ਕੀ ਆ?
ਚਲੋ 10 ਆ।
ਮੇਰੀ ਗੱਲ ਸੁਣੋ।
ਉਹ ਇੱਕ ਦੋ ਬੰਦਿਆਂ ਨਾਲ ਤਾਂ ਪਤਾ ਕੀ ਹੈ, ਐਡਜਸਟ ਅਸੀਂ ਵੀ ਇੱਥੋਂ ਰਲ ਕੇ ਜੀ।
ਉਹਦੇ ਪਹਿਲਾਂ ਮੈਂਬਰ ਨੇ ਪੰਜ, ਪੰਜ ਦੇ ਨਾਲ ਇੱਕ ਇੱਕ ਬੰਦਾ।
ਚਲੋ ਆ ਜਾਓ, ਲੈ ਆਓ, ਲੈ ਆਓ।
ਚਲੋ 10 ਆ ਜਾਓ।
10 ਆ ਜਾਓ, ਲੈ ਆਓ, ਲੈ ਆਓ, 10, 10 ਤੋਂ
ਜਿੱਦਾਂ ਤੁਸੀਂ ਕਰਨਾ ਤਾਂ ਆ ਜਾਓ, ਨਹੀਂ 10 ਬੰਦੇ ਆ ਜਾਓ। ਤੁਸੀਂ ਆਈ ਆਪਣਾ ਅੱਠ ਸੀਗੇ ਗੱਲ ਤਾਂ ਨਹੀਂ, ਤੁਸੀਂ ਅੱਠ 10 ਸੀਗੇ।
ਨਾ ਨਾ, 12।
ਆਜੋ ਆਜੋ, ਬੰਦੇ ਆ ਰਹੇ ਨੇ ਹੋਰ ਨੂੰ ਫੇਰ ਬਣਾਉਣਾ।
ਹਾਂਜੀ ਹਾਂਜੀ ਹਾਂਜੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਸਾਡਾ ਐਮਪੀ ਜਿੰਦਾਬਾਦ! ਸਾਡਾ ਐਮਪੀ ਜਿੰਦਾਬਾਦ! ਸਾਡਾ ਐਮਪੀ ਜਿੰਦਾਬਾਦ!
ਪੰਜਾਬ ਸਰਕਾਰ
ਮੁਰਦਾਬਾਦ! ਸਾਡਾ ਐਮਪੀ।
ਠੀਕ ਹੈ, ਆ ਜਾ।
ਹਾਂਜੀ।